ਇੱਕ ਸਾਲ ਹੋਣ ਤੇ ਆ ਗਿਆ ਭਾਈ ਗੁਰਜੀਤ ਸਿੰਘ ਨੂੰ ਟਾਵਰ ਤੇ ਬੈਠੇ ਨੂੰ। ਵੇਖੋ, ਚਾਰ ਸੌ ਫੁੱਟ ਉੱਚੀ ਉਚਾਈ ਤੇ ਬੈਠੇ ਆ। ਇੱਥੇ ਕੋਈ ਇੱਕ ਵੀ ਮੰਤਰੀ ਦਾ ਬੇਟਾ ਆਵੇ, ਉਹਨੂੰ ਕਹੋ ਇੱਕ ਦਿਨ ਇੱਥੇ ਗੁਜ਼ਾਰ ਕੇ ਵਿਖਾ ਦੇ, ਇੱਕ ਦਿਨ। ਜਿਹੜੇ ਆਪਣੇ ਨੂੰ ਐਮਐਲਏ ਕਹਿੰਦੇ, ਮੌਜੂਦਾ ਸਰਪੰਚ ਜੋ ਵੀ ਹੈ ਸਾਰੇ, ਕਿਤੇ ਨਾ ਕਿਤੇ ਨਾ ਸਾਡੀ ਕੌਮ ਕੋ ਜਰਨੈਲ ਨਹੀਂ ਹੈਗਾ, ਆਪਣਾ ਲੀਡਰ ਵੱਡਾ ਨਹੀਂ ਹੈਗਾ, ਸਿੱਖ ਲੀਡਰ ਜਿਹਨੂੰ ਆਪਾਂ ਕਹਿੰਦੇ। ਜਿੰਨਾ ਚਿਰ ਉਹ ਸਾਡੇ ਕੋਲ ਨਹੀਂ ਨਾ ਹੋਏਗਾ, ਇੰਨਾ ਚਿਰ ਭਾਜੀ ਸਾਨੂੰ ਇਹਨੇ ਕੁੱਟਦੇ ਮਾਰਦੇ ਹੀ ਰਹਿਣਾ ਇਹਨਾਂ ਨੇ।
ਹੁੰਦਾ ਜੀ, ਹਿੰਦੂ ਵੀਰ ਨੇ ਜਿਹੜੇ ਹਰਿਆਣੇ ਚੋਂ ਵੱਡੇ ਕਾਫਲੇ ਲੈ ਕੇ ਪਹੁੰਚ ਰਹੇ ਨੇ, ਸਾਡੀ ਸਿਰਮੌਰ ਸੰਸਥਾ ਤੇ ਸਾਡੇ ਇੱਥੇ ਜਿਹੜੇ ਪੰਥਕ ਕਹਾਉਂਦੇ ਨੇ, ਉਹ ਉਹਨਾਂ ਕੋਲ ਭਾਈ ਗੁਰਪ੍ਰੀਤ ਸਿੰਘ ਜੀ ਜਾ ਜਾ ਕੇ ਬੇਨਤੀਆਂ ਕਰਦੇ ਨੇ ਜੀ, ਉਹ ਫੇਰ ਨਹੀਂ ਪਹੁੰਚਦੇ।
ਅਸੀਂ ਵੀ ਪਰਿਵਾਰ ਤੌਰ ਤੇ ਆਪਾਂ ਨਿੱਜੀ ਕਿਤੇ ਮਿਲਣ ਜਾਂਦੇ ਆ ਨਾ, ਸਾਨੂੰ ਵੀ ਭਾਈ ਢਾਈ ਢਾਈ ਘੰਟੇ ਵੇਟ ਕਰਨੀ ਪੈਂਦੀ ਇਹਨਾਂ ਨਾਲ ਜਾ ਕੇ ਮਿਲਣ ਵਾਸਤੇ। ਵੇਖੋ, ਕੁਰਬਾਨੀ ਵਾਲੇ ਪਰਿਵਾਰ ਨਾਲ ਵੀ ਇਸ ਤਰ੍ਹਾਂ ਕਰਦੇ ਪਏ, ਜਦ ਕਿ ਗੁਰਜੀਤ ਸਿੰਘ ਦਾ ਕੋਈ ਨਿੱਜੀ ਮਸਲਾ ਨਹੀਂ ਹੈ।
ਇਕੱਠੇ ਕਿੱਦਾਂ ਹੋਣਗੇ ਜੀ? ਫਿਰ ਨਾਮ ਕਹਿੰਦੇ ਜੀ ਗੁਰਜੀਤ ਸਿੰਘ ਦਾ ਚਮਕ ਜੂਗਾ। ਇਕੱਠੇ ਹੋ ਕੇ ਕੀ ਕਰਨਾ? ਗੁਰਜੀਤ ਸਿੰਘ ਨੇ ਸਾਰਾ ਕ੍ਰੈਡਿਟ ਲੈ ਜਾਣਾ ਜੀ।
ਇਹ ਵੀ ਪਰਮਾਤਮਾ ਦਾ, ਰੱਬ ਦਾ ਰੂਪ ਹੈ।
ਹਾਂ।
ਦਰਬ ਤਾਂ ਆਪਾਂ ਨੂੰ ਸਾਰਿਆਂ ਨੂੰ ਆ, ਮਾਲਕ ਦਾ ਆਪਣਾ ਸਭ ਦਾ ਹੀ ਆ। Beadbi ਸਭ ਦੀ ਹੋਈ ਆ, ਬਾਪ ਸਭ ਦਾ ਇੱਕੋ ਹੀ ਹੈ।
ਇੱਕ ਸਾਲ ਹੋ ਚੱਲਾ ਬੈਠੇ ਨੂੰ, ਕਦੀ ਉਹਨੂੰ ਕਹਿ ਦਿੰਦੇ ਆ ਜੀ ਇਹਦੇ ਏਜੰਸੀਆਂ ਦਾ ਬੰਦਾ ਹੈ, ਕਦੀ ਕਹਿ ਦਿੰਦੇ ਨੇ ਪੈਸੇ ਇਕੱਠੇ ਕਰਨੇ ਆ।
ਹਾਂ।
ਹੁਣ ਉਹ ਕਹਿ ਦਿੰਦਾ, ਪੋਸਟਾਂ ਪਾਉਂਦਾ, ਬਿਲਕਦਾ ਉੱਤੇ ਬੈਠਾ, ਕੋਈ ਸਾਰ ਨਹੀਂ ਲੈ ਰਿਹਾ।
ਹੂੰ
ਕਿੰਨੀ ਜਗ੍ਹਾ ਪਿਆ, ਮੈਨੂੰ ਤਾਂ ਕੋਈ ਦੀਂਦਾ ਨਹੀਂ ਇੱਥੇ, ਮੈਂ ਤਾਂ ਪਿੰਡ ਦੇ ਵੀ ਨਹੀਂ ਦੀਂਦੇ।
ਹੂੰ
ਹੁਣ ਤਾਂ ਸਿੱਖ ਕੌਮ ਬਿਲਕਦੀ ਫਿਰਦੀ ਆ। ਜੇ ਹੁਣ ਨਾ ਮਾਲਕ ਨੇ ਸੁਣਿਆ ਫਿਰ ਕਾ ਸੁਣੂ? ਜੇ ਹੁਣ ਨਾ ਜਾਗੀ ਸਾਡੀ ਕੌਮ, ਕਹਾਂ ਕੀ ਕਰਾਂਗੇ?
ਬੇਬੇ, ਰਾਗੀ ਢਾਡੀ ਗ੍ਰੰਥੀ ਸਿੰਘ ਇਹ ਆ ਜਾਣ ਤਾਂ ਹੀ।
ਕੋਈ ਵੀ ਨਹੀਂ ਦੀਂਦਾ, ਕੋਈ ਵੀ ਨਹੀਂ ਦੀਂਦਾ। ਉਹ ਗਦਾਰ ਨੇ, ਉਹ ਕਾਹਨੂੰ ਪਿੱਟਦਾ?
ਹੂੰ
ਇਹਦਾ ਸਭ ਮਸੰਦ ਨੇ ਇਕੱਠੇ ਹੋਏ ਹੋਏ ਪੁੱਤ ਖਾਣਿਆਂ ਦੇ, ਥਾਂ ਥਾਂ ਦੁਕਾਨਾਂ ਪਾਈਆਂ ਹੋਈਆਂ ਨੇ ਲੱਗਦੇ ਬਾਬਿਆਂ ਦੇ, ਨਾਲੇ ਹੋਰ ਦੇ।
ਹੂੰ ਸਰਬ ਧਰਮ Beadbi ਰੋਕੂ ਮੋਰਚਾ ਚੱਲ ਰਿਹਾ ਹੈ, ਜਿੱਥੇ ਅੱਜ ਵੱਡਾ ਸੰਮੇਲਨ ਰੱਖਿਆ ਗਿਆ ਹੈ। ਸੋ ਸੰਦੀਪ ਸੰਨੀ ਦੇ ਬ੍ਰਦਰ ਨੇ, ਉਹ ਵੀ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ, ਇੱਕ ਸਾਲ ਤੋਂ ਉੱਪਰ ਦਾ ਸਮਾਂ ਹੋ ਚੱਲਿਆ ਏ, ਭਾਈ ਸਾਹਿਬ ਮੰਗ ਕਰ ਰਹੇ ਨੇ ਕਿ ਸਖਤ ਕਾਨੂੰਨ ਬਣੇ, ਪਰ ਸਰਕਾਰਾਂ ਨੇ ਕਮੇਟੀ ਬਣਾ ਕੇ ਠੰਡੇ ਬਸਤੇ ਪਾਤਾ ਜੀ।
ਦੇਖੋ, ਇੱਕ ਸਾਲ ਹੋਣ ਤੇ ਆ ਗਿਆ ਭਾਈ ਗੁਰਜੀਤ ਸਿੰਘ ਨੂੰ ਟਾਵਰ ਤੇ ਬੈਠੇ ਨੂੰ। ਵੇਖੋ, ਚਾਰ ਸੌ ਫੁੱਟ ਉੱਚੀ ਉਚਾਈ ਤੇ ਬੈਠੇ ਆ। ਇੱਥੇ ਕੋਈ ਇੱਕ ਵੀ ਮੰਤਰੀ ਦਾ ਬੇਟਾ ਆਵੇ, ਉਹਨੂੰ ਕਹੋ ਇੱਕ ਦਿਨ ਇੱਥੇ ਗੁਜ਼ਾਰ ਕੇ ਵਿਖਾ ਦੇ, ਇੱਕ ਦਿਨ। ਜਿਹੜੇ ਆਪਣੇ ਨੂੰ ਐਮਐਲਏ ਕਹਿੰਦੇ, ਮੌਜੂਦਾ ਸਰਪੰਚ ਜੋ ਵੀ ਹੈ ਸਾਰੇ, ਇਹ ਕਿਤੇ ਨਾ ਕਿਤੇ ਨਾ ਸਾਡੇ ਇੱਥੇ ਆਗੂਆਂ ਦੀ ਵੀ ਕਮੀ ਆ, ਜਿਹੜਾ ਕਿ ਆਪਾਂ ਮੋਰਚਿਆਂ ਨੂੰ ਆਪਾਂ ਚੰਗੀ ਤਰ੍ਹਾਂ ਸਹੀ ਆਦੇਸ਼ ਨਹੀਂ ਦੇ ਪਾ ਰਹੇ।
ਹੂੰ ਹੂੰ
ਹੁਣ ਦੇਖੋ, ਅੱਜ ਭਾਈ ਰਾਣਾ ਜੀ ਜਿਹੜੇ ਆਪਣੇ ਗੋਲਡਨ ਹੱਟ ਵਾਲੇ, ਉਹਨਾਂ ਰਾਮ ਸਿੰਘ ਰਾਣੇ ਨੇ ਕਿੰਨਾ ਵੱਡੇ ਇਕੱਠ ਦੀ ਐਲਾਨ ਕੀਤੀ। ਇਹ ਮੇਰੀ ਹੁਣੇ ਫੋਨ ਤੇ ਵੀ ਗੱਲ ਹੋਈ ਸੀ ਉਹਨਾਂ ਦੇ ਕਿਸੇ ਬੰਦੇ ਨਾਲ, ਉਹ ਦੋ ਢਾਈ ਸੌ ਗੱਡੀ ਦਾ ਕਾਫਲਾ ਲੈ ਕੇ ਤੁਰ ਚੇ ਨੇ, ਪਟਿਆਲੇ ਤੋਂ ਆ ਰਹੇ ਨੇ ਪਰ ਮੈਨੂੰ ਇਹ ਲੱਗਦਾ ਕਿ ਆਪਣੀ ਜਿਹੜੀ ਸਿੱਖ ਕੌਮ ਆ ਨਾ ਭਾਜੀ, ਕਿਤੇ ਨਾ ਕਿਤੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੀ ਨਹੀਂ ਹੋ ਰਹੀ, ਜਿਹਦੇ ਕਰਕੇ ਸਾਨੂੰ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਕਿਤੇ ਨਾ ਕਿਤੇ ਨਾ ਸਾਡੀ ਕੌਮ ਕੋ ਜਰਨੈਲ ਨਹੀਂ ਹੈਗਾ, ਆਪਣਾ ਲੀਡਰ ਵੱਡਾ ਨਹੀਂ ਹੈਗਾ, ਸਿੱਖ ਲੀਡਰ ਜਿਹਨੂੰ ਆਪਾਂ ਕਹਿੰਦੇ।
ਜੀ। ਜੀ।
ਜਿੰਨਾ ਚਿਰ ਉਹ ਸਾਡੇ ਕੋਲ ਨਹੀਂ ਨਾ ਹੋਏਗਾ, ਇੰਨਾ ਚਿਰ ਭਾਜੀ ਸਾਨੂੰ ਇਹਨੇ ਕੁੱਟਦੇ ਮਾਰਦੇ ਹੀ ਰਹਿਣਾ ਇਹਨਾਂ ਨੇ।
ਜੀ। ਤੇ ਭਾਜੀ ਬੜੇ ਲੰਮੇ ਟਾਈਮ ਤੋਂ ਮੰਗ ਕਰ ਰਹੇ ਨੇ, ਇਕੱਠ ਨਹੀਂ ਹੁੰਦਾ ਜੀ। ਹਿੰਦੂ ਵੀਰ ਨੇ ਜਿਹੜੇ ਹਰਿਆਣੇ ਚੋਂ ਵੱਡੇ ਕਾਫਲੇ ਲੈ ਕੇ ਪਹੁੰਚ ਰਹੇ ਨੇ, ਸਾਡੀ ਸਿਰਮੌਰ ਸੰਸਥਾ ਤੇ ਸਾਡੇ ਇੱਥੇ ਜਿਹੜੇ ਪੰਥਕ ਕਹਾਉਂਦੇ ਨੇ, ਉਹ ਉਹਨਾਂ ਕੋਲ ਭਾਈ ਗੁਰਪ੍ਰੀਤ ਸਿੰਘ ਜੀ ਜਾ ਜਾ ਕੇ ਬੇਨਤੀਆਂ ਕਰਦੇ ਨੇ ਜੀ, ਉਹ ਫੇਰ ਨਹੀਂ ਪਹੁੰਚਦੇ।
ਮੈਂ ਉਹ ਦੱਸਣਾ ਚਾਹੁੰਦਾ ਜੀ, ਜਦੋਂ ਇਹ ਚਲੋ ਭਾਈ ਗੁਰਜੀਤ ਸਿੰਘ ਦਾ ਵੀ ਹੈਗਾ ਵਾ, ਬਾਕੀ ਅਸੀਂ ਵੀ ਪਰਿਵਾਰ ਤੌਰ ਤੇ ਆਪਾਂ ਨਿੱਜੀ ਕਿਤੇ ਮਿਲਣ ਜਾਂਦੇ ਆ ਨਾ, ਸਾਨੂੰ ਵੀ ਭਾਈ ਢਾਈ ਢਾਈ ਘੰਟੇ ਵੇਟ ਕਰਨੀ ਪੈਂਦੀ ਇਹਨਾਂ ਨਾਲ ਜਾ ਕੇ ਮਿਲਣ ਵਾਸਤੇ। ਵੇਖੋ, ਕੁਰਬਾਨੀ ਵਾਲੇ ਪਰਿਵਾਰ ਨਾਲ ਵੀ ਇਸ ਤਰ੍ਹਾਂ ਕਰਦੇ ਪਏ, ਜਦ ਕਿ ਗੁਰਜੀਤ ਸਿੰਘ ਦਾ ਕੋਈ ਨਿੱਜੀ ਮਸਲਾ ਨਹੀਂ ਆ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ Beadbi ਵਾਸਤੇ ਬੈਠਾ ਗੁਰਜੀਤ ਸਿੰਘ। ਪਰ ਦੇਖੋ ਕਿਤੇ ਨਾ ਕਿਤੇ ਨਾ ਤਰਾਸਦੀ ਹੈ ਕਿ ਸਾਡੀ ਕੌਮ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੀ ਕਿਉਂ ਨਹੀਂ ਹੋ ਰਹੀ। ਇਹ ਤੇ ਆਪਣੀ ਜਿੰਨੀਆਂ ਸਿੱਖ ਜਥੇਬੰਦੀਆਂ ਨੇ ਸਾਰਿਆਂ ਨੂੰ ਸਿਰ ਨਾਲ ਸਿਰ ਜੋੜ ਕੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣ, ਜਿੰਨਾ ਕਿ ਪੰਥ ਦਾ ਕੋਈ ਭਲਾ ਹੋ ਸਕੇ।
ਇਕੱਠੇ ਕਿੱਦਾਂ ਹੋਣਗੇ ਜੀ? ਫਿਰ ਨਾਮ ਕਹਿੰਦੇ ਜੀ ਗੁਰਜੀਤ ਸਿੰਘ ਦਾ ਚਮਕ ਜੂਗਾ, ਇਕੱਠੇ ਹੋ ਕੇ ਕੀ ਕਰਨਾ, ਗੁਰਜੀਤ ਸਿੰਘ ਨੇ ਸਾਰਾ ਕ੍ਰੈਡਿਟ ਲੈ ਜਾਣਾ ਜੀ।
ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਗੁਰਜੀਤ ਸਿੰਘ ਆਪਣੀ ਨਿੱਜੀ ਪ੍ਰਾਪਰਟੀ ਵਾਸਤੇ ਬੈਠਾ ਵਾ ਜਿਹੜਾ ਗੁਰਜੀਤ ਸਿੰਘ ਨੇ ਕ੍ਰੈਡਿਟ ਲੈ ਜਾਏਗਾ। ਅਸੀਂ ਤੇ ਕਹਿੰਦੇ ਭਾਈ ਹੁਣ ਆ ਜਾਓ, ਹੁਣ ਇਕੱਠੇ ਹੋ ਜਾਓ, ਹੁਣ ਕੀ ਵਿਗੜ ਗਿਆ, ਹੁਣ ਤੱਕ ਕਿਉਂ ਨਹੀਂ ਇਕੱਠੇ ਹੁੰਦੇ ਪਏ? ਇੱਕ ਸਾਲ ਹੋ ਚੱਲਾ ਬੈਠੇ ਨੂੰ, ਕਦੀ ਉਹਨੂੰ ਕਹਿ ਦਿੰਦੇ ਆ ਜੀ ਇਹਦੇ ਏਜੰਸੀਆਂ ਦਾ ਬੰਦਾ ਹੈ, ਕਦੀ ਕਹਿੰਦੇ ਨੇ ਪੈਸੇ ਇਕੱਠੇ ਕਰਨੇ ਆ। ਇਹੋ ਇਹੋ ਜਿਹੇ ਇਲਜ਼ਾਮ ਗੁਰਜੀਤ ਸਿੰਘ ਦੇ ਉੱਪਰ ਲੱਗੇ ਆ। ਦੇਖੋ ਪਿਛਲੀ ਦਿਨੀ ਵਿੱਚ ਨਾ ਸੰਦੀਪ ਸਿੰਘ ਦਾ ਸੁਨੇਹਾ ਆਇਆ ਕਿ ਤੁਸੀਂ ਭਾਈ ਗੁਰਜੀਤ ਸਿੰਘ ਦਾ ਸਾਥ ਦੇ ਰਹੇ ਹੋ, ਕਿ ਭਾਈ ਦਿਲੋਂ ਦੇ ਰਹੇ ਆ। ਮੈਂ ਕਿਸੇ ਟਾਈਮ ਆਪਾਂ ਨਹੀਂ ਜਾ ਪਾਉਂਦੇ ਪਏ, ਫਿਰ ਵੀ ਉਹਨੇ ਕਿਹਾ ਕਿ ਯਾਰ ਤੁਸੀਂ ਸਾਥ ਦਿਓ। ਭਾਈ ਗੁਰਜੀਤ ਸਿੰਘ ਦਾ ਸੁਨੇਹਾ ਵੀ ਆਇਆ ਸੀ, ਉਹਨਾਂ ਨੇ ਬਿਆਨ ਵੀ ਆਪਣਾ ਲਵਾਇਆ ਸੀ ਅਖਬਾਰ ਦੇ ਉੱਤੇ। ਭਾਜੀ ਜਿੰਨਾ ਚਿਰ ਭਾਈ ਗੁਰਜੀਤ ਸਿੰਘ ਉੱਪਰ ਟਾਵਰ ਤੇ ਬੈਠੇ, ਪਰਿਵਾਰ ਸੰਦੀਪ ਸਿੰਘ ਦਾ ਦਿਲੋਂ ਸਾਥ ਦੇਗਾ ਜਿਨ੍ਹਾਂ ਦਾ ਦਿਲੋਂ।
ਜੀ। ਧੰਨਵਾਦ ਜੀ। ਸੋ ਮਾਤਾ ਜੀ ਵੀ ਨੇ। ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਵੀਰ ਜੀ, ਆਇਓ। ਫੇਰ ਤਾਂ ਨਹੀਂ ਗਿਆ ਮੁੜ ਕੇ?
ਨਹੀਂ ਨਹੀਂ, ਠੀਕ ਨਹੀਂ।
ਫੇਰ ਤਾਂ ਨਹੀਂ ਮਿਲਿਆ?
ਹੋਰ ਬੀਬੀ ਕਿਸ ਤਰ੍ਹਾਂ ਦੇਖਦੇ ਹੋ ਜੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ Beadbi ਦੇ ਸਬੰਧ ਦੇ ਵਿੱਚ ਭਾਈ ਸਾਹਿਬ ਨੂੰ ਇੱਕ ਸਾਲ ਹੋਣ ਜਾ ਰਿਹਾ ਜੀ, ਬਾਰਾਂ ਤਰੀਕ ਨੂੰ ਇੱਕ ਸਾਲ ਹੋ ਜਾਣਾ।
ਕੋਈ ਹੋ ਗਿਆ ਸਾਲ ਸਾਲ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਮੈਂ ਤਾਂ ਐਂ ਦੇਖਦੀ ਆ ਵੀ ਸਾਡੀ ਕੌਮ ਕਿੱਧਰ ਨੂੰ ਜਾਂਦੀ ਹੈ। ਕੋਈ ਹੈ ਕੋਈ ਇੱਕ ਦੂਆ ਦੂਏ ਦੇ ਮਗਰ ਲੱਗਦਾ ਇਹਦੀ। ਮੈਂ ਤਾਂ ਸ- ਅਸੀਂ ਸਾਰੇ ਜਾਣੀ ਚਲੋ ਹੁਣ ਤਾਂ ਅੱਗੇ ਹੋਰ ਵੀ ਜਾਂਦੇ ਆ। ਆ ਦੇਖ ਲੈ ਇਹਦਾ ਪ- ਆਪਣੇ ਮਨ- ਸੰਦੀਪ ਸਿੰਘ ਦਾ ਹੋਇਆ ਤੀ ਨਾ ਕੰਮ, ਮੈਨੂੰ ਪਤਾ ਭਰਾ ਦਾ ਤਾਂ ਉਹਦਾ ਹੋਇਆ ਤੀ ਨਾ, ਪਿੱਟਦੇ ਫਿਰਦੇ ਤੀ, ਬਿਲਕਦੇ ਫਿਰਦੇ ਤੀ, ਕਿੱਡਾ ਜ਼ੁਲਮ ਕਰਿਆ ਉਹਨਾਂ ਨੇ।
ਪਹਿਲਾਂ ਤਾਂ ਉਹ ਕਿੱਥੋਂ ਲਿਆ ਕੇ ਇੱਥੇ ਫਿੱਟ ਕਰੇ ਇਹਦੇ ਕੋਲੇ, ਫਿਰ ਇਹਦੀ ਬੈਰਕ 'ਚ ਫਿੱਟ ਕਰੇ, ਫਿਰ ਇਹਨੂੰ ਚੜਾਉਂਦੇ ਤੀ।
ਹੂੰ ਹੂੰ ਹੂੰ
ਉਹਨੇ ਅੱਕ ਕੇ ਤਾਂ ਕੁਛ ਨਾ ਕੁਛ ਕਰਨਾ ਹੀ ਤੀ। ਉਹ ਕੱਲਾ, ਉਹ ਤਿੰਨ।
ਹੂੰ ਹੂੰ
ਚਲੋ ਮਾਲਕ ਵਸਿਆ ਉਹਦੇ ਵਿੱਚ, ਮਾਲਕ ਨੇ ਕਰਿਆ, ਵਾਹਿਗੁਰੂ ਨੇ।
ਹੂੰ ਹੂੰ
ਬੰਦਾ ਕੋਈ ਨਹੀਂ ਕਰ ਸਕਦਾ। ਜੇ ਆਪਾਂ ਕਹੀਏ ਬੰਦਾ ਨਹੀਂ ਕਰ ਸਕਦਾ, ਵਾਹਿਗੁਰੂ ਨੇ ਕਰਾਇਆ।
ਹੂੰ ਹੂੰ
ਉਹਨੇ ਚਲੋ ਉਹਦਾ ਸੋਧਾ ਲਾਏ ਦਿੱਤਾ, ਮਰਿਆ ਚਾਹੇ ਕਿਤੇ ਜਾ ਕੇ ਆ, ਸੋਧਾ ਤਾਂ ਉੱਥੋਂ ਹੀ ਲਾ ਕੇ ਤੋਰਿਆ ਸੀ।
ਹੂੰ ਹੂੰ ਹੂੰ
ਵਾਹਿਗੁਰੂ ਨੇ ਕਰਿਆ, ਉਹਨੇ ਕੋਈ ਜਾਣ ਕੇ ਨਹੀਂ ਕਰਿਆ।
ਹੂੰ
ਠੀਕ ਹੈ। ਫਿਰ ਉਹਦਾ ਐਸਾ ਬੁਰਾ ਹਾਲ ਕਰਿਆ ਮੁੰਡੇ ਦਾ, ਇਹਨਾਂ ਦਾ ਮਾਰਨ ਦਾ ਇਰਾਦਾ ਸੀ, ਉਹਦਾ ਵਾਹਿਗੁਰੂ ਨੇ ਬਚਾਇਆ।
ਹੂੰ ਹੂੰ
ਜਿਹੜੀ ਹਾਲਤ ਉਹਦੀ ਸੀਗੀ ਨਾ ਸਰੀਰ ਦੀ, ਦੇਖੀ ਨਹੀਂ ਤੀ ਜਾਂਦੀ, ਦੇਖਣ ਲਾਇਕ ਨਹੀਂ ਤੀ।
ਹੂੰ
ਐਂ ਬਿਲਕਦਾ ਫਿਰਦਾ ਤੀ ਪਰਿਵਾਰ ਕਈ ਦਿਨਾਂ ਦਾ, ਨੌ ਦਸ ਤਰੀਕ ਦਾ ਵਾਕਾ ਹੋਇਆ ਹੋਇਆ
ਹੂੰ
ਤੇ ਜਾ ਕੇ ਚੌਦਾਂ ਪੰਦਰਾਂ ਨੂੰ ਪੰਦਰਾਂ ਨੂੰ ਜਾ ਕੇ ਉਹ ਹੁੰਦੀ ਹੈ ਉਹਦਾ।
ਹੂੰ।
ਫਿਰ ਜਦ ਵਿਚਾਰਾ ਫਿਰਿਆ ਤਾਂ ਬਹੁਤ, ਆਹੀ ਤਾਂ ਸਾਡੀ ਕੌਮ ਚ ਘਾਟਾ। ਕੁਛ ਬਾਬੇ ਆ ਗਏ ਭਾਈ, ਕੁਛ ਕੀ ਕਹਿੰਦੇ ਨੇ ਆਪਣੇ ਮੋਰਚੇ ਵਾਲੇ ਆ ਗਏ, ਬੰਦੀ ਸਿੰਘਾਂ ਦੇ, ਬੰਦੀ ਸਿੰਘਾਂ ਦੇ ਮੋਰਚੇ, ਅਸੀਂ ਭਾਈ ਉੱਥੇ ਹੀ ਬਹਿ ਗਏ ਫਿਰ।
ਇੱਥੇ ਕਿਸ ਤਰ੍ਹਾਂ ਦੇਖਦੇ? ਹਾਂ ਜੀ, ਹੂੰ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਇੱਕ ਸਾਲ ਹੋਣ ਵਾਲਾ ਏ।
ਇਹ ਵੀ ਪਰਮਾਤਮਾ ਦਾ, ਰੱਬ ਦਾ ਰੂਪ ਹੈ।
ਹਾਂ,
ਦਰਬ ਤਾਂ ਆਪਾਂ ਨੂੰ ਸਾਰਿਆਂ ਨੂੰ ਆ, ਮਾਲਕ ਦਾ ਆਪਣਾ ਸਭ ਦਾ ਹੀ ਆ। Beadbi ਸਭ ਦੀ ਹੋਈ ਆ, ਬਾਪ ਸਭ ਦਾ ਇੱਕੋ ਹੀ ਹੈ। ਕਿਸੇ ਦਾ ਨਹੀਂ, ਇੱਥੇ ਦੇਖ ਕੇ ਤਾਂ ਵੀ ਇਕੱਲੇ ਦਾ ਹੀ ਹੈ ਜਿਹੜਾ ਟਾਵਰ ਤੇ ਚੜਿਆ ਬੈਠਾ।
ਪਰ ਇੱਥੇ ਦੇਖ ਕੇ ਤਾਂ ਲੱਗਦਾ ਜੀ ਇਕੱਲੇ ਗੁਰਜੀਤ ਸਿੰਘ ਦਾ। ਹੂੰ ਹਾਂ
ਹੁਣ ਉਹ ਕਹਿ ਦਿੰਦਾ, ਪੋਸਟਾਂ ਪਾਉਂਦਾ, ਬਿਲਕਦਾ ਉੱਤੇ ਬੈਠਾ, ਕੋਈ ਸਾਰ ਨਹੀਂ ਲੈ ਰਿਹਾ।
ਹੂੰ
ਕਿੰਨੀ ਜਗ੍ਹਾ ਪਿਆ, ਮੈਨੂੰ ਤਾਂ ਕੋਈ ਦੀਂਦਾ ਨਹੀਂ ਇੱਥੇ, ਮੈਂ ਤਾਂ ਪਿੰਡ ਦੇ ਵੀ ਨਹੀਂ ਦੀਂਦੇ।
ਹੂੰ ਹੂੰ। ਕਿੱਧਰ ਨੂੰ ਜਾ ਰਹੀ ਹੈ ਜੀ ਸਾਡੀ ਕੌਮ?
ਕੋਈ ਕੌਮ ਜਾ ਰਹੀ ਹੈ, ਦੇਖੋ ਪਰਮਾਤਮਾ ਦਾ, ਉਹਨੇ ਉਸੇ ਨੇ ਇਕੱਠੇ ਕਰਨੇ ਨੇ, ਉਹੀ ਬਖੇਰਦਾ, ਉਹੀ ਬਖੇਰਦਾ, ਉਸੇ ਨੇ ਸਮੱਤ ਬਖਸ਼ਣੀ ਹੈ।
ਹੂੰ। ਹਾਲੇ ਬਖਸ਼ ਕਦੋਂ ਬਖਸ਼ਣਗੇ ਜੀ ਸਮਾਪਤ?
ਅਜੇ ਖਬਰਾਂ ਕਦ ਖਬਰਾਂ ਕਦ ਬਖਸ਼ੂ?
ਕੋਈ
ਅਜੇ ਤਾਂ ਸਿੱਖ,
ਨੁਕਸਾਨ ਜਾਨ ਨਾ ਚਲੀ ਜਾਵੇ ਜੀ।
ਹੁਣ ਤਾਂ ਸਿੱਖ ਕੌਮ ਬਿਲਕਦੀ ਫਿਰਦੀ ਹੈ। ਜੇ ਹੁਣ ਨਾ ਮਾਲਕ ਨੇ ਸੁਣਿਆ ਫਿਰ ਕਾ ਸੁਣੂ? ਜੇ ਹੁਣ ਨਾ ਜਾਗੀ ਸਾਡੀ ਕੌਮ, ਕਹਾਂ ਕੀ ਕਰਾਂਗੇ?
ਹੂੰ
ਹੁਣ ਇਸ ਵਕਤ ਹੁੰਬ ਹੰਭਾ ਕੇ ਆਉਣਾ ਚਾਹੀਦਾ ਤੀ ਉਰੇ।
ਹੂੰ
ਜਿਵੇਂ ਉਹ ਕਾਏ ਦਿਨ ਹੋ ਗਏ, ਇੱਧਰ ਰਾਣੇ ਦਾ ਜ਼ੋਰ ਲੱਗਿਆ ਹੋਇਆ ਸਭ, ਉਹਨੇ ਵਿਚਾਰੇ ਨੇ ਦੇਖ ਲਾ, ਉੱਥੋਂ ਇੰਨਾ ਇਕੱਠਾ ਆ ਜਾਂਦਾ ਕਾਫਲਾ, ਬਹੁਤ ਤਕੜਾ ਕਾਫਲਾ ਉਹਦਾ ਆਉਣ ਵਾਲਾ ਹੀ ਹੈ।
ਹੂੰ ਹੂੰ
ਉਹਨੂੰ ਮੈਂ ਛੱਡੇ ਤੀ ਆਪਣੇ ਪਟਿਆਲੇ ਦੇ ਪਰਲੇ ਪਾਸੇ ਇਹਦੇ ਟੂਲ ਪਲਾਜੇ ਤੇ ਖੜੇ ਤੀ, ਤੇ ਉਹ ਆਉਣ ਵਾਲੇ ਨੇ ਵੀ।
ਹੂੰ
ਹੋਰ ਆ ਲਵਾ ਲਾਉਣਾ ਕਿੱਧਰ ਨੂੰ ਗਿਆ?
ਹੂੰ
ਇੱਥੇ ਤਾਂ ਹੁਣ ਨੂੰ ਕੀੜੀ ਤਾਂ ਕੜਕ ਚੜ ਜਾਂਦਾ ਲਵੇ ਲਾਉਣ ਦੇ। ਕਿੰਨੇ ਪਿੰਡ ਨੇ ਦਾਲੇ ਦੇ,
ਹੂੰ। ਬੇਬੇ, ਰਾਗੀ ਢਾਡੀ ਗ੍ਰੰਥੀ ਸਿੰਘ ਆ ਜਾਣ ਤਾਂ ਹੀ।
ਕੋਈ ਵੀ ਨਹੀਂ ਦੀਂਦਾ, ਕੋਈ ਵੀ ਨਹੀਂ ਦੀਂਦਾ। ਉਹ ਗਦਾਰ ਨੇ, ਉਹ ਕਾਹਨੂੰ ਪਿੱਟਦਾ?
ਹੂੰ
ਉਹਦਾ ਸਭ ਮਸੰਦ ਨੇ ਇਕੱਠੇ ਹੋਏ ਹੋਏ ਪੁੱਤ ਖਾਣਿਆਂ ਦੇ, ਥਾਂ ਥਾਂ ਦੁਕਾਨਾਂ ਪਾਈਆਂ ਹੋਈਆਂ ਨੇ ਲੱਗਦੇ ਬਾਬਿਆਂ ਦੇ, ਨਾਲੇ ਹੋਰ ਦੇ।
ਹੂੰ ਹੂੰ ਜੀ।
ਸਭ ਪੈਸੇ ਨੂੰ ਰੋਂਦੇ ਫਿਰਦੇ ਨੇ, ਦੁਕਾਨਦਾਰੀਆਂ ਨੇ ਪੁੱਤ। ਆਪਣਾ ਤਾਂ ਕੋਈ ਨਹੀਂ ਹੈਗਾ ਇਸ ਵਕਤ ਸਿੱਖਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਹੈਗਾ।
ਹੂੰ
ਇਹਦਾ ਰੱਬੇ ਸਮੱਤ ਬਖਸ਼ੂਗਾ ਜੇ ਕਿਤੇ ਆਪਾਂ ਨੂੰ ਮੋੜਾ ਪਿਆ ਬਖਸ਼ਤਾ, ਹੈਨਾ।
ਜੀ। ਹੂੰ ਸੋ ਵੱਡੇ
ਹੋਰ ਦੱਸ।
ਸਾਲ ਤੋਂ ਬੈਠ।
ਸਵਾਲ ਨੇ ਜੀ। ਹਾਂਜੀ
ਮੇਰਾ ਨਾਮ ਜੀ ਪਰਮਜੀਤ ਸਿੰਘ ਮਹਿਮੂਦਪੁਰ, ਅਸੀਂ ਅਕਾਲੀ ਦਲ ਬੱਸ ਪੰਜਾਬ ਹਲਕੇ ਸਨੌਰ ਤੋਂ।
ਜੀ।
ਭਾਈ ਸਾਹਿਬ ਭਾਈ ਸਾਹਿਬ ਗੁਰਜੀਤ ਸਿੰਘ ਜੀ ਇੱਕ ਸਾਲ ਤੋਂ ਸਮਾਣਾ ਟਾਵਰ ਮੋਰਚੇ ਤੇ ਬੈਠੇ ਨੇ ਗੁਰੂ ਸਾਹਿਬ ਦੀ ਬੇਅਦਬੀਆਂ ਦੇ, ਵੀ ਗੁਰੂ ਸਾਹਿਬ ਦੀਆਂ ਬੇਅਦਬੀਆਂ ਇੰਨੀਆਂ ਜ਼ਿਆਦਾ ਹੋ ਗਈਆਂ ਵੀ ਇਨਸਾਫ ਮਿਲਣਾ ਚਾਹੀਦਾ ਸਾਨੂੰ, ਕਾਨੂੰਨ ਬਣਨਾ ਚਾਹੀਦਾ।
ਹੂੰ
ਜਿਹੜੇ ਲੋਕ ਗੁਰੂ ਸਾਹਿਬ ਦੀ ਬੇਅਦਬੀ ਕਰਦੇ ਨੇ ਉਹਨਾਂ ਨੂੰ ਸਲਾਖਾਂ ਪਿੱਛੇ ਹੋਣਾ ਚਾਹੀਦਾ, ਉਹਨਾਂ ਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਪਰ ਇਹ ਗੰਦੀਆਂ ਸਰਕਾਰਾਂ ਕਦੇ ਵੀ ਚਾਹੁੰਦੀਆਂ ਨਹੀਂ ਵੀ ਗੁਰੂ ਸਾਹਿਬ ਦੀ ਬੇਅਦਬੀ ਰੁਕੇ, ਕਿਉਂਕਿ ਇਹਨਾਂ ਨੇ ਇੱਥੇ ਰਾਜ ਕਰਨਾ, ਵੋਟਾਂ ਲੈਣੀਆਂ, ਇਸ ਖਾਤਰ ਉਹ ਕਦੇ ਵੀ ਨਹੀਂ ਚਾਹੁੰਦੇ ਵੀ ਗੁਰੂ ਸਾਹਿਬ ਦੇ ਕਾਨੂੰਨ ਬਣੇ, ਉਹਨਾਂ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਮਿਲਣ। ਤੁਹਾਡੇ ਸਾਹਮਣੇ ਦੇਖ ਹੀ ਲਓ, ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ। ਕਿਉਂ ਕੀਤਾ ਹੋਇਆ? ਕਿ ਉਹ ਨੌਜਵਾਨਾਂ ਨੂੰ ਨਸ਼ੇ ਛਡਾ ਰਹੇ ਸੀਗੇ, ਨੌਜਵਾਨ ਉਹਨਾਂ ਦੇ ਨਾਲ ਲੱਗੇ ਸੀਗੇ, ਅੰਮ੍ਰਿਤਪਾਨ ਕਰ ਲਿਆ ਸੀ ਨੌਜਵਾਨਾਂ ਨੇ। ਉਹਨਾਂ ਨੂੰ ਇਹੋ ਜਿਹਾ ਹੋ ਗਿਆ ਕਿ ਇਹ ਤਾਂ ਪੰਜਾਬ ਵਿੱਚ ਇਹੋ ਜਿਹੀ ਹਵਾ ਚੱਲ ਗਈ ਕਿ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਵੀ ਅੰਮ੍ਰਿਤਪਾਲ ਅੰਮ੍ਰਿਤਪਾਲ। ਉਹਨਾਂ ਨੇ ਸਾਰਿਆਂ ਨੇ ਸਰਕਾਰਾਂ ਨੂੰ ਇੱਕ ਦੂਜੇ ਨੂੰ ਫੋਨ ਘੁਮਾਏ ਵੀ ਇਸ ਬੰਦੇ ਨੂੰ ਚੱਕ ਕੇ ਇੱਡੀ ਦੂਰ ਜੇਲ੍ਹ ਦੇ ਵਿੱਚ ਪਹੁੰਚਾ ਦਿਓ, ਵੀ ਨਹੀਂ ਇਹਨਾਂ ਨੇ ਸਾਡਾ, ਸਾਡੇ ਬੱਚਿਆਂ ਦਾ ਆਉਣ ਵਾਲਾ ਭਵਿੱਖ, ਬਣਨ ਵਾਲੇ ਸਾਡੇ ਐਮਐਲਏ ਖਤਮ ਕਰ ਦੇਣੇ ਨੇ। ਪਰ ਗੁਰੂ ਸਾਹਿਬ ਕਿਸੇ ਥਾਂ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕ ਕਦੇ ਵੀ ਜੋ ਗੁਰੂ ਸਾਹਿਬ ਦੇ ਵਿਰੁੱਧ ਖੜੇ ਨੇ, ਗੁਰੂ ਸਾਹਿਬ ਦੀਆਂ ਬੇਅਦਬੀਆਂ ਦੇ ਜੋ ਕਾਨੂੰਨ ਨਹੀਂ ਬਣਾ ਰਹੇ, ਇਹਨਾਂ ਨੂੰ ਸੰਗਤਾਂ ਕਦੇ ਮਾਫ ਨਹੀਂ ਕਰਨਗੀਆਂ।
ਜੀ।
ਹਾਂਜੀ।
ਸੋ ਇੱਕ ਸਾਲ ਹੋ ਗਿਆ ਭਾਈ ਸਾਹਿਬ ਟਾਵਰ ਤੇ ਬੈਠੇ ਨੇ। ਵੱਡੇ ਸਵਾਲ ਨੇ ਜਿਹੜੇ ਉਹ ਪੰਥਕ ਜਿਹੜੇ ਆਗੂ ਕਹਾਉਂਦੇ ਨੇ ਉਹਨਾਂ ਤੇ ਵੀ ਉੱਠ ਰਹੇ ਨੇ, ਜਿਹੜੇ ਸਿਰਮੌਰ ਸੰਸਥਾਵਾਂ ਨੇ ਸਾਡੀਆਂ, ਜਿਹੜੇ ਕਹਿੰਦੇ ਨੇ ਕਿ ਅਸੀਂ ਪੰਥਕ ਆ, ਉਹਨਾਂ ਤੇ ਸਵਾਲ ਉੱਠ ਰਹੇ ਨੇ। ਫਿਲਹਾਲ ਕਦੋਂ ਕਾਨੂੰਨ ਬਣਦਾ, ਕਦੋਂ ਇਹ ਮੰਗਾਂ ਮੰਨੀਆਂ ਜਾਂਦੀਆਂ ਨੇ, ਇਹ ਸਮਾਂ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ।